ਬੰਦਗੀ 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 ਬੰਦਗੀ
ਬੰਦਗੀ ਬੰਦਗੀ ਬੰਦਗੀ ਬੰਦਗੀ ਬੰਦਗੀ ਬੰਦਗੀ।
ਓ ਬੰਦਗੀ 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 ਬੰਦਗੀ
ਬੰਦਗੀ ਬੰਦਗੀ ਬੰਦਗੀ ਬੰਦਗੀ ਬੰਦਗੀ ਬੰਦਗੀ।
ਸੇਖ ਫਰੀਦਾ ਖੈਰ ਦੀਜੈ ਬੰਦਗੀ,
ਸੇਖ ਫਰੀਦਾ ਖੈਰ ਦੀਜੈ ਬੰਦਗੀ,
ਸੇਖ ਫਰੀਦਾ ਖੈਰ ਦੀਜੈ ਬੰਦਗੀ,
ਸੇਖ ਫਰੀਦਾ ਖੈਰ ਦੀਜੈ ਬੰਦਗੀ।
ਤੇਰੀ ਪਨਾਹ ਖੁਦਾਏ,
ਤੇਰੀ ਪਨਾਹ ਖੁਦਾਏ,
ਤੇਰੀ ਪਨਾਹ ਖੁਦਾਏ,
ਤੇਰੀ ਪਨਾਹ ਖੁਦਾਏ।
ਤੂੰ ਬਖਸ਼ੰਦਗੀ ਖੈਰ ਦੀਜੈ ਬੰਦਗੀ, ਖੈਰ ਦੀਜੈ ਬੰਦਗੀ, ਖੈਰ ਦੀਜੈ ਬੰਦਗੀ,
ਖੈਰ ਦੀਜੈ ਬੰਦਗੀ।
ਓ ਖੈਰ ਦੀਜੈ ਬੰਦਗੀ, ਖੈਰ ਦੀਜੈ ਬੰਦਗੀ,
ਖੈਰ ਦੀਜੈ ਬੰਦਗੀ, ਖੈਰ ਦੀਜੈ ਬੰਦਗੀ।
ਦੀਜੈ ਬੰਦਗੀ, ਖੈਰ ਦੀਜੈ ਬੰਦਗੀ,
ਦੀਜੈ ਬੰਦਗੀ, ਖੈਰ ਦੀਜੈ ਬੰਦਗੀ,
ਦੀਜੈ ਬੰਦਗੀ, ਖੈਰ ਦੀਜੈ ਬੰਦਗੀ,
ਦੀਜੈ ਬੰਦਗੀ, ਖੈਰ ਦੀਜੈ ਬੰਦਗੀ।
ਸੇਖ ਫਰੀਦਾ ਖੈਰ ਦੀਜੈ ਬੰਦਗੀ, ਸੇਖ ਫਰੀਦਾ ਖੈਰ ਦੀਜੈ ਬੰਦਗੀ,
ਸੇਖ ਫਰੀਦਾ ਖੈਰ ਦੀਜੈ ਬੰਦਗੀ, ਸੇਖ ਫਰੀਦਾ ਖੈਰ ਦੀਜੈ ਬੰਦਗੀ।
ਬੰਦਗੀ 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 ਬੰਦਗੀ
ਬੰਦਗੀ ਬੰਦਗੀ ਬੰਦਗੀ ਬੰਦਗੀ ਬੰਦਗੀ ਬੰਦਗੀ।
ਤੇਰੀ ਪਨਾਹ ਖੁਦਾ, ਤੂੰ ਬਖਸ਼ੰਦਗੀ, ਤੇਰੀ ਪਨਾਹ ਖੁਦਾ, ਤੂੰ ਬਖਸ਼ੰਦਗੀ। ਸੇਖ ਫਰੀਦਾ ਖੈਰ ਦੀਜੈ ਬੰਦਗੀ। ਜਿਸਨੂੰ ਤੇਰੀ ਨਜ਼ਰ ਨ ਲੇਖਾ ਪੁੱਛੀਐ,
ਵਾਹਿਗੁਰੂ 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 ਵਾਹਿਗੁਰੂ।
ਉਹ ਜਿਸਨੂੰ ਤੇਰੀ ਨਜ਼ਰ ਨ ਲੇਖਾ ਪੁੱਛੀਐ,
ਵਾਹਿਗੁਰੂ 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 ਵਾਹਿਗੁਰੂ
ਜਿਸ ਨੂੰ ਤੇਰੀ ਖੁਸ਼ੀ ਤਿਸ ਨਉ ਨਿਧ ਭੁੰਚੀਐ। ਜਿਸ ਨੂੰ ਤੇਰੀ ਖੁਸ਼ੀ ਤਿਸ ਨਉ ਨਿਧ ਭੁੰਚੀਐ। ਜਿਸ ਤੇ ਤੂੰ ਨਜ਼ਰ ਕੀਤੀ, ਜਿਸ ਤੇ ਤੇਰੀ ਨਜ਼ਰ ਹੋ, ਕਿਉਂਕਿ ਪਤਾ ਲੱਗ ਗਿਆ ਸਭਨਾਂ ਨੂੰ ਵੀ ਇਹ ਬੰਦਾ ਤੇਰਾ ਹੈ। ਤੇਰੀ ਨਜ਼ਰ ਦਾ ਇਸ਼ਾਰਾ ਮਾਨੋ ਸਰਬ ਸੁੱਖਾਂ ਦਾ ਪਰਮਿਟ ਸੀ। ਜੋ ਮਿਲ ਗਿਆ ਕੋਈ ਲੇਖਾ ਨਹੀਂ ਪੁੱਛਦਾ ਵੀ ਕੀ ਕਰਦਾ ਫਿਰਨਾ। ਜੋ ਕੁਛ ਕਰੇ ਬਈ ਇਸ ਨੂੰ ਕੁਛ ਨਹੀਂ ਕਹਿਣਾ, ਇਹ ਲਾਡਲਾ ਪੁੱਤਰ ਹੈ, ਇਸ ਨੂੰ ਬੜੇ ਲਾਡ ਨਾਲ ਪਾਲਿਆ। ਮਾਂ ਦਾ ਲਾਡ ਕੀ ਹੈ? ਹਰ ਵੇਲੇ ਬੱਚੇ ਤੇ ਪਿਆਰ ਦੀ ਨਜ਼ਰ। ਤੋ ਜਿਸ ਸਿੱਖ ਤੇ ਗੁਰੂ ਕੀ ਨਜ਼ਰ ਹੈ ਉਸ ਨੂੰ ਕੋਈ ਲੇਖਾ ਨਹੀਂ ਪੁੱਛਦਾ। ਜਿਸ ਨੂੰ ਤੇਰੀ ਨਜ਼ਰ ਨਾ ਲੇਖਾ ਪੁੱਛੀਏ, ਤੇ ਜਿਸ ਨੂੰ ਤੇਰੀ ਖੁਸ਼ੀ, ਜਿਸ ਤੈਨੂੰ ਇੱਕ ਵਾਰੀ ਖੁਸ਼ ਕਰ ਲਿਆ, ਜਿਸ ਤੇ ਤੂੰ ਖੁਸ਼ ਹੋ ਗਿਆ ਇੱਕ ਵਾਰੀ, ਤਿਸ ਨੌ ਨਿਧ ਭੁੰਚੀਐ। ਸਾਰੇ ਸੰਸਾਰ ਦੇ ਸੁੱਖ ਵਈ ਇਸ ਦੇ ਅੱਗੇ ਢੇਰ ਕਰ ਦਿਓ, ਜਿਤਨੇ ਮਰਜ਼ੀ ਸੁੱਖ ਭੁੰਚ ਲਵੇ, ਨਹੀਂ ਤਾਂ ਹਰ ਬੰਦੇ ਦਾ ਲੇਖਾ ਹੈ। ਜੋ ਕੁਝ ਖਾਂਦਾ, ਪਹਿਰਦਾ, ਪੀਂਦਾ, ਚੱਲਦਾ, ਬੈਠਦਾ, ਇਹ ਸਭ ਲੇਖੇ ਵਿੱਚ ਹੈ। ਲੇਖਿਓਂ ਬਾਹਰ ਸੰਸਾਰ ਵਿੱਚ ਬੰਦਾ ਕੋਈ ਹੈ ਹੀ ਨਹੀਂ। ਇੱਕੋ ਹੀ ਬੰਦਾ ਲੇਖਿਓਂ ਬਾਹਰ ਕੀਤਾ ਹੈ ਜਿਸ ਤੇ ਨਜ਼ਰ ਕੀਤੀ ਹੈ, ਜੋ ਮਨਜ਼ੂਰ ਨਜ਼ਰ ਹੋਇਆ ਹੈ, ਜਿਸ ਵੱਲ ਨਿਗਾਹ ਕੀਤਿਆਂ ਨਜ਼ਰ ਜਦੋਂ ਮੁੜ ਕੇ ਆਉਂਦੀ ਹੈ, ਲਾਇਕ ਪੁੱਤਰ ਨੂੰ ਵੇਖ ਕੇ ਜਦੋਂ ਨਜ਼ਰ ਵਾਪਸ ਆਉਂਦੀ ਹੈ ਤਾਂ ਕੋਈ ਖੁਸ਼ੀ ਲੈ ਕੇ ਆਉਂਦੀ ਹੈ। ਨਲਾਇਕ ਨੂੰ ਵੇਖ ਕੇ ਨਜ਼ਰ ਜਦ ਮੁੜਦੀ ਹੈ ਤਾਂ ਗੁੱਸਾ ਲੈ ਕੇ ਆਉਂਦੀ। ਜਿਸ ਤੇ ਤੇਰੀ ਨਜ਼ਰ ਹੋਈ ਉਸ ਨੂੰ ਕਿਸੇ ਲੇਖਾ ਨਾ ਪੁੱਛਿਆ। ਜਿਸ ਤੇ ਤੇਰੀ ਖੁਸ਼ੀ ਹੋ ਗਈ ਉਸ ਅੱਗੇ ਸੁੱਖਾਂ ਦੇ ਢੇਰ ਲੱਗ ਗਏ। ਇਹ ਦੋਵੇਂ ਹੀ ਗੱਲਾਂ ਬਹੁਤ ਵੱਡੀਆਂ ਹਨ। ਲੇਖਾ ਕੋਈ ਨਾ ਪੁੱਛੇ ਤੇ ਜਿਤਨੇ ਸੁੱਖ ਮਰਜ਼ੀ ਮਾਣ ਲਵੇ, ਪਰ ਆਖਿਆ ਨਹੀਂ, ਇਸ ਤੋਂ ਅਗਾਂਹ ਬਹੁਤ ਕੁਝ ਹੈ, ਇੱਥੇ ਨਹੀਂ ਖਲੋ ਜਾਣਾ। ਜੋ ਕੁਝ ਅਗਾਂਹ ਪਿਆ ਅਸੀਂ ਉਹ ਲੈਣਾ।
ਜਿਸਨੂੰ ਤੇਰੀ ਨਦਰ ਨਾ ਲੇਖਾ ਪੁੱਛੀਏ, ਜਿਸਨੂੰ ਤੇਰੀ ਖੁਸ਼ੀ ਤਿਸ ਨੌ ਨਿਧ ਭੁੰਚੀਏ, ਜਿਸਨੂੰ ਤੂੰ ਪ੍ਰਭ ਵੱਲ ਤਿਸ ਕਿਆ ਮੋਹ ਛੰਦਗੀ। ਉਹਨੂੰ ਕਿਆ ਮੁਹਤਾਜੀ ਹੈ ਕਿਸੇ ਦੀ ਜਿਹਦੇ ਵੱਲ ਤੂੰ ਹੋ ਗਿਆ। ਹੁਣ ਇੱਕ ਗੱਲ ਅੱਗੇ ਹੋਰ ਵੀ ਹੈ, ਕਿਹੜੀ? ਜਿਸ ਨੂੰ ਤੇਰੀ ਮਿਹਰ, ਜਿਸ ਨੂੰ ਤੇਰੀ ਮਿਹਰ, ਉਹ ਅਖੀਰਲੀ ਦਾਤ ਉਸ ਉਹ ਕਿਹੜੀ ਹੈ? ਸਾਹਿਬ ਆਖਦੇ ਨੇ, ਜਿਸ ਨੂੰ ਤੇਰੀ ਮਿਹਰ ਸੋ ਤੇਰੀ ਬੰਦਗੀ। ਜਿਸ ਤੇ ਤੂੰ ਮਿਹਰ ਕੀਤੀ ਤੇਰੀ ਬੰਦਗੀ ਵਿੱਚ ਉਹ ਲੱਗਾ, ਬੰਦਗੀ ਤੇਰੀ ਉਸ ਨੇ ਪਾਈ, ਤੇ ਦਾਤ ਵੀ ਸਭ ਤੋਂ ਵੱਡੀ ਇਹੀ ਹੋਈ। ਜਿਸ ਨੂੰ ਬਖਸ਼ਿਸ਼ ਕੀਤੀ, ਜਿਸ ਤੇ ਮਿਹਰ ਹੋ ਗਈ, ਉਸ ਨੂੰ ਬੰਦਗੀ ਬਖਸ਼ਿਸ਼ ਕੀਤੀ। ਤੇ ਫਿਰ ਬੰਦਗੀ ਵਾਲੇ ਨੂੰ ਆਖਿਆ, ਬੰਦਗੀ ਵਾਲਿਆ, ਜਿਵੇਂ ਬਾਬਾ ਜੀ ਨੂੰ ਬੁੱਚੋ ਵਾਲਿਆਂ ਨੇ ਆਖਿਆ, ਨੰਦ ਸਿਆਂ ਤੂੰ ਹੁਣ ਬੱਬਰ ਸ਼ੇਰ ਹੈ।
ਵਾਹਿਗੁਰੂ।
ਜਿਸ ਵੇਲੇ ਦਾਤ ਦਿੱਤੀ, ਤਿੰਨ ਵਾਰ ਤਾੜੀ ਮਾਰ ਕੇ ਆਖਿਆ, ਨੰਦ ਸਿੰਘ ਲੈ ਗਿਆ, ਨੰਦ ਸਿੰਘ ਲੈ ਗਿਆ, ਨੰਦ ਸਿੰਘ ਲੈ ਗਿਆ।
ਵਾਹਿਗੁਰੂ।
ਕੋਈ ਛੁਪਾ ਕੇ ਥੋੜਾ ਦਿੰਦੇ, ਕੋਈ ਕਿਸੇ ਨੂੰ ਪੁੱਛਣਾ ਹੁੰਦਾ ਨਹੀਂ। ਵੀ ਉਹ ਪੂਛ ਨਾ ਮਸਲਤ ਕਰੇ, ਵੀ ਉਹ ਪੂਛ ਨਾ ਮਸਲਤ ਧਰੈ, ਜੋ ਕੁਝ ਕਰਨਾ ਸੋ ਆਪੇ ਕਰੇ, ਉਹਦਾ ਕੋਈ ਸਲਾਹਕਾਰ ਨਹੀਂ ਹੁੰਦਾ, ਉਸਨੂੰ ਕੋਈ ਮਤ ਦੇਣ ਵਾਲਾ ਨਹੀਂ ਹੁੰਦਾ। ਉਹ ਜੋ ਕੁਝ ਕਰਨਾ ਚਾਹੇ ਆਪ ਕਰਦਾ ਔਰ ਕਰ ਦਿੰਦਾ। ਤਾਂ ਬੁੱਚੋ ਵਾਲਿਆਂ ਨੇ ਜਿਸ ਵੇਲੇ ਦਾਤ ਦੇ ਦਿੱਤੀ ਬਾਬਾ ਜੀ ਨੇ, ਤੇ ਤਾੜੀ ਮਾਰ ਕੇ ਤ੍ਰੈ ਵਾਰੀ ਆਖਿਆ, ਨੰਦ ਸਿੰਘ ਲੈ ਗਿਆ। ਸਾਰੇ ਭੱਜ ਕੇ ਆਏ। ਕੋਈ 40 ਸਾਲਾਂ ਤੋਂ ਸੇਵਾ ਕਰ ਰਿਹਾ ਸੀ, ਕੋਈ 30 ਤੋਂ ਕਰ ਰਿਹਾ ਸੀ। ਜਿਤਨੇ ਸੇਵਾਦਾਰ ਸਨ ਸਾਰੇ ਭੱਜ ਕੇ ਆਏ। ਨੰਦ ਸਿੰਘ ਕਿਵੇਂ ਲੈ ਗਿਆ, ਇਹਨੂੰ ਤਾਂ ਅਜੇ 12 ਸਾਲ ਨਹੀਂ ਹੋਏ ਤੇ ਸਾਨੂੰ 40-40 ਸਾਲ ਹੋ ਗਏ ਸੇਵਾ ਕਰਦੇ ਨੂੰ, ਸਾਡੀ ਵਾਰੀ ਨਾ ਆਈ ਤੇ ਨੰਦ ਸਿੰਘ ਪਹਿਲੋਂ। ਆਖਿਆ, ਤੁਹਾਨੂੰ ਕੀ ਪਤਾ, ਮੇਰੀ ਅੱਖ ਨਾਲ ਵੇਖੋ, ਜਿੰਨੀ ਵਾਰੀ ਮੈਂ ਸੰਸਾਰ ਵਿੱਚ ਆਇਆ ਨੰਦ ਸਿੰਘ ਮੇਰੇ ਨਾਲ ਆਇਆ। ਕਿਸ ਖਾਤਰ? ਬਸ ਖੈਰ ਦੀਜੇ ਬੰਦਗੀ। ਕੁਛ ਨਹੀਂ ਮੰਗਦਾ, ਕੀ ਮੰਗਦਾ? ਖੈਰ ਦੀਜੇ ਬੰਦਗੀ। ਛੇਆਂ ਜਨਮਾਂ ਤੋਂ ਨਾਲ ਤੁਰਿਆ ਆਉਂਦਾ, ਬੰਦਗੀ ਮੰਗਦਾ ਮੰਗਦਾ ਮੇਰਾ ਪੱਲਾ ਫੜ ਕੇ, ਤੇ ਮੈਂ ਪਹਿਲਾਂ ਇਹਨੂੰ ਦਿਆਂ ਕਿ ਤੁਹਾਨੂੰ ਦਿਆਂ?
ਵਾਹਿਗੁਰੂ।
ਤੇ ਫਿਰ ਦੇਖ ਕੇ ਆਖਿਆ, ਆਨੰਦ ਸਿਆਂ, ਤੂੰ ਬੱਬਰ ਸ਼ੇਰ ਹੈ, ਜਿੱਥੇ ਮਰਜ਼ੀ ਵਿਚਰ, ਸ਼ਕਤੀਆਂ ਤੇਰੇ ਅੱਗੇ ਹੱਥ ਬੰਨ੍ਹ ਕੇ ਖਲੋਤੀਆਂ ਰਹਿਣਗੀਆਂ। ਤਾਂ ਬਾਬਾ ਜੀ ਗਏ ਮਿੰਟਗੁਮਰੀ ਦੇ ਜ਼ਿਲ੍ਹੇ, ਉੱਥੇ ਹੜੱਪੇ ਦਾ ਜੰਗਲ, ਬੜਾ ਭਾਰਾ ਜੰਗਲ। ਉਹ ਜੰਗਲ ਜਿਸ ਵਿੱਚ ਇੱਕ ਵਾਰੀ ਧੰਨ ਗੁਰੂ ਨਾਨਕ ਪਾਤਸ਼ਾਹ ਵੀ ਗਏ ਸਨ, ਬੜਾ ਭਿਆਨਕ ਜੰਗਲ। ਉਸ ਜੰਗਲ ਵਿੱਚ ਜਾ ਕੇ ਜਿਸ ਵੇਲੇ ਬੈਠੇ, ਨਾਲ ਸੀ ਇੱਕ ਸੇਵਾਦਾਰ, ਉਹਨੂੰ ਆਖਿਆ ਵੀ ਤੂੰ ਪਿੰਡ ਚਲਾ ਜਾ ਤੇ ਸਵੇਰੇ ਪ੍ਰਸਾਦਾ ਲਿਆਈਂ। ਆਪ ਰਾਤ ਉੱਥੇ ਟਿਕੇ ਤੇ ਐਵੇਂ ਖਿਆਲ ਆ ਗਿਆ, ਆਖਿਆ ਸਾਨੇ ਸ਼ਕਤੀਆਂ ਦਾ ਭੰਡਾਰ ਹੈ, ਸ਼ਕਤੀਆਂ ਤੇਰੇ ਅੱਗੇ ਹੱਥ ਬੰਨ੍ਹ ਕੇ ਖੜੋਤੀਆਂ ਰਹਿਣਗੀਆਂ, ਭਲਾ ਵੇਖਾਂ ਸ਼ਕਤੀ। ਤੋ ਜਿੱਥੇ ਬਾਬਾ ਜੀ ਬੈਠੇ ਸਨ ਉਹ ਥਾਂ ਬੜੀ ਨੀਵੀਂ ਸੀ, ਛੱਪੜ ਜਿਹਾ ਸੀ। ਤੋ ਐਸੀ ਕਲਾ ਵਰਤਾਈ, ਬਰਖਾ ਹੋਈ, ਤੂਫਾਨ ਆਇਆ, ਗੜੇ ਪਏ, ਆਸੇ ਪਾਸੇ ਪਾਣੀ ਪਾਣੀ, ਪਰ ਜਿੱਥੇ ਬਾਬਾ ਜੀ ਬੈਠੇ ਸਨ ਥਾਂ ਨੀਵੀਂ ਪਰ ਸੁੱਕੀ,
ਸ੍ਰੀ ਵਾਹਿਗੁਰੂ।
ਇੱਕ ਬੂੰਦ ਪਾਣੀ ਦੀ ਉੱਥੇ ਨਾ ਆਈ। ਉਹ ਜਿਹਨੂੰ ਰਾਤੀ ਪਿੰਡ ਭੇਜਿਆ ਸੀ ਉਹ ਪਿਆ ਸੋਚਦਾ ਵੀ ਹੁਣ ਰੋਟੀ ਦੀ ਲੋੜ ਨਹੀਂ, ਹੁਣ ਤਾਂ ਲੱਕੜੀਆਂ ਦੀ ਲੋੜ ਹੈ। ਭਈ ਜੰਗਲ ਵਿੱਚ ਥਾਂ ਵੀ ਨੀਵੀਂ ਸੀ, ਏਡਾ ਗੜਾ ਪਿਆ, ਏਡਾ ਤੂਫਾਨ ਆਇਆ, ਦਰਖਤ ਪੁੱਟੇ ਗਏ ਕਈ, ਤੋ ਬਾਬਾ ਜੀ ਤਾਂ ਚੱਲ ਵਸੇ ਹੋਣਗੇ। ਉਹ ਪ੍ਰਸ਼ਾਦਾ ਨਾ ਲਿਆਇਆ, ਲੱਕੜੀਆਂ ਲਈ ਆਇਆ, ਨਾਲ ਕੁਛ ਬੰਦੇ ਲਿਆਇਆ ਵੀ ਚਲੋ ਬਈ ਇੱਕ ਮਹਾਂਪੁਰਖ ਸੀ ਤੇ ਉਹ ਬਾਹਰ ਜੰਗਲ ਵਿੱਚ ਬੈਠਾ ਸੀ, ਹੁਣ ਉਹ ਰੱਬ ਨੂੰ ਪਿਆਰਾ ਹੋ ਗਿਆ ਹੁਣ। ਪਰ ਜਿਸ ਵੇਲੇ ਆਏ ਤਾਂ ਬਾਬਾ ਜੀ ਸੋਟੀ ਲੈ ਕੇ ਟਹਿਲਦੇ ਫਿਰਦੇ ਸਨ। ਦੂਰੋਂ ਵੇਖਿਆ, ਹੈਰਾਨ ਹੋ ਗਿਆ, ਜਿੱਥੇ ਖੜੋਤੇ ਹਨ ਥਾਂ ਨੀਵੀਂ ਹੈ, ਪਰ ਪਾਣੀ ਦੀ ਇੱਕ ਛਿੱਟ ਨਹੀਂ, ਬੂੰਦ ਨਹੀਂ, ਆਸੇ ਪਾਸੇ ਪਾਣੀ ਪਾਣੀ। ਜਾਣ ਕੇ ਮੱਥਾ ਟੇਕਿਆ, ਮਹਾਰਾਜ ਮੈਂ ਤਾਂ ਕੁਝ ਹੋਰ ਸੋਚਿਆ ਸੀ, ਅਖੇ ਪ੍ਰਸ਼ਾਦਾ ਨਹੀਂ ਲਿਆਇਆ? ਨਹੀਂ, ਲੱਕੜੀਆਂ ਲਿਆਇਆ।
ਵਾਹਿਗੁਰੂ।
ਜਿਸ ਵੇਲੇ ਬਾਬਾ ਜੀ ਨੇ ਜਾ ਕੇ ਮੱਥਾ ਟੇਕਿਆ ਬੁੱਚੋ ਵਾਲਿਆਂ ਨੇ, ਕਿਉਂਕਿ ਸ਼ਕਤੀ ਦੇਖ ਲਈ ਬਈ ਹੈ, ਆਂਦੇ ਸਨ ਸ਼ਕਤੀਆਂ ਦਾ ਭੰਡਾਰ ਹੈ, ਬੱਬਰ ਸ਼ੇਰ ਹੈ, ਜੋ ਚਾਹੇ ਕਰ ਸਕਣਾ, ਤੇ ਕਰਕੇ ਦੇਖ ਲਿਆ। ਤਾਂ ਹੁਣ ਆਏ ਮੱਥਾ ਟੇਕਣ, ਆਏ ਸ਼ੁਕਰਾਨਾ ਗੁਜ਼ਾਰਨ। ਤੇ ਆਉਂਦਿਆਂ ਨੂੰ ਪੁੱਛਿਆ, ਕਿਉਂ ਆਨੰਦ ਸਿਆਂ ਸ਼ਕਤੀਆਂ ਡਿੱਠੀਆਂ? ਆਖੇ ਹਾਂ ਜੀ ਦੇਖੀਆਂ। ਕਹਿਣ ਲੱਗੇ ਤੂੰ ਤਾਂ ਸ਼ਕਤੀਆਂ ਵੇਖਦਾ ਰਿਹੋ, ਉਹਨਾਂ ਵਿਚਾਰਿਆਂ ਨੂੰ ਸਾਰੀ ਰਾਤ ਭਾਜੜ ਪਾਈ ਰੱਖੀ। ਕਹਿਣ ਲੱਗੇ ਭਾਜੜ ਮੈਂ ਕਿਸ ਨੂੰ ਪਾਈ ਰੱਖੀ, ਕਿਸ ਨੂੰ ਭਾਜੜ ਪਾਈ ਰੱਖੀ? ਕਹਿਣ ਲੱਗੇ ਜਿਹੜੇ ਤੇਰੇ ਉੱਤੇ ਸਾਰੀ ਰਾਤ ਤੰਬੂ ਤਾਣ ਕੇ ਖਲੋਤੇ ਰਹੇ।
ਉਹਨਾਂ ਕੀ ਗੁਨਾਹ ਕੀਤਾ ਸੀ? ਉਹਨਾਂ ਨੂੰ ਕਿਉਂ ਭਾਜੜ ਪਾਈ? ਸ਼ਕਤੀ ਵੇਖਣੀ ਸੀ ਤਾਂ ਇਸ ਤਰ੍ਹਾਂ ਵੇਖਣੀ ਸੀ ਵੀ ਕਿਸੇ ਨੂੰ ਤਕਲੀਫ ਨਾ ਹੋਵੇ। ਪਰ ਅੱਛਾ, ਤੈਨੂੰ ਤਸੱਲੀ ਤਾਂ ਹੋ ਗਈ ਨਾ। ਤਾਂ ਬਾਬਾ ਜੀ ਨੇ ਆਖਿਆ, ਅੱਛਾ, ਜੇ ਸ਼ਕਤੀ ਦਿਖਾਇਆ ਕਿਸੇ ਨੂੰ ਤਕਲੀਫ ਹੁੰਦੀ ਹੈ ਤਾਂ ਅੱਜ ਤੋਂ ਬੂਹਾ ਬੰਦ, ਮੁੜ ਨਾ ਕਿਸੇ ਨੂੰ ਇਸ ਜ਼ਬਾਨ ਨਾਲ ਵਰ ਦਿੱਤਾ ਔਰ ਨਾ ਸਰਾਪ ਦਿੱਤਾ। ਇਹ ਹੈ ਬੰਦਗੀ। ਬੰਦਗੀ ਕਰਨ ਵਾਲੇ ਸਾਹਿਬ ਆਖਦੇ ਨੇ, ਬੰਦੇ ਬੰਦਗੀ ਇਖਤਿਆਰ, ਬੰਦੇ ਬੰਦਗੀ ਇਖਤਿਆਰ, ਬੰਦਗੀ ਕਰ, ਬੰਦਗੀ ਕਰ, ਬੰਦਗੀ ਕਰ। ਕਰ ਬੰਦਗੀ ਛਾਡ ਮੈਂ ਮੇਰਾ, ਹਿਰਦੇ ਨਾਮ ਸਮਾਰ ਸਵੇਰਾ। ਤੋ ਸਵੇਰਾ ਇੱਕ ਤਾਂ ਹੈ ਨਾ, ਦਿਨ ਚੜ੍ਹਿਆ ਸਵੇਰਾ ਹੈ, ਇੱਕ ਸਵੇਰਾ ਹੋਰ ਵੀ ਹੈ। ਸਾਹਿਬ ਬੈਠੇ ਸਨ ਧੰਨ ਗੁਰੂ ਨਾਨਕ ਪਾਤਸ਼ਾਹ, ਤੇ ਆਇਆ ਸ਼ੇਖ ਬ੍ਰਹਮ। ਸ਼ੇਖ ਬ੍ਰਹਮ ਆਇਆ, ਜਿਹਨੂੰ ਗਲ ਲਾ ਕੇ ਆਖਿਆ, ਆਓ ਭੈਣੇ ਗਲ ਮਿਲਾ, ਅੰਕ ਸਹੇਲੜੀਆਂ ਮਿਲ ਕੇ ਕरें ਕਹਾਣੀਆਂ ਸਮਰੱਥ ਕੰਤ ਕੀਆਂ। ਇਹ ਸਾੜੇ ਵਾਲੀਆਂ ਸੌਕਣਾਂ ਨਹੀਂ, ਤੂੰ ਉਹਦੇ ਨਾਲ ਕਿਉਂ ਬੋਲੇ? ਸਾੜਾ ਬੜਾ ਪ੍ਰਧਾਨ ਹੈ ਹਰ ਇੱਕ ਦੇ ਮਨ ਵਿੱਚ। ਮੈਨੂੰ ਘਰ ਇੱਕ ਨੇ ਆਖਿਆ ਵੀ ਰੋਟੀ ਖਾ ਲਓ, ਮੈਂ ਆਖਿਆ ਭੁੱਖ ਨਹੀਂ। ਝੱਟ ਬਾਅਦ ਦੂਜੇ ਨੇ ਆਖਿਆ ਜੀ ਰੋਟੀ ਖਾ ਲਓ, ਮੈਂ ਆਖਿਆ ਇਹਨਾਂ ਪਿੱਛਾ ਛੱਡਣਾ ਨਹੀਂ, ਲਿਆਓ ਬਈ। ਉਹ ਜਿਹਨੇ ਪਹਿਲੀ ਆਖੀ ਸੀ ਗੁੱਸੇ ਹੋ ਗਿਆ, ਮੇਰੇ ਆਖਿਆ ਨਹੀਂ ਖਾਧੀ। ਐਨੀ ਜਿੰਨੀ ਗੱਲ ਤੇ ਬਈ ਮੇਰੇ ਆਖਿਆ ਰੋਟੀ ਨਹੀਂ ਖਾਧੀ। ਤੇ ਜੇ ਕੋਈ ਵੱਡੀ ਸ਼ੈ ਕਿਸੇ ਨੂੰ ਦੇ ਦੇਵੇ ਤਾਂ ਸਾੜਾ ਕੁਦਰਤੀ ਹੈ, ਪਰ ਵਈ ਦਰਗਾਹ ਦੇ ਮੇਲਿਆਂ ਵਿੱਚ ਸਾੜਾ ਨਹੀਂ ਹੁੰਦਾ। ਇਹ ਦੁਨੀਆ ਦੇ ਵਾਸੀ ਹਨ, ਕਿਉਂਕਿ ਫਰਸ਼ਾਂ ਦੇ ਕੀੜੇ ਹਨ, ਇਹਨਾਂ ਦੀਆਂ ਉਡਾਰੀਆਂ ਅਰਸ਼ਾਂ ਦੀਆਂ ਨਹੀਂ। ਇਹ ਮਾਨ ਸਰੋਵਰ ਦੇ ਹੰਸ ਨਹੀਂ, ਇਹ ਛੱਪੜਾਂ ਦੇ ਡੱਡੂ ਹਨ। ਇਹ ਕੀੜੇ ਖਾਂਦੇ, ਇਹ ਮਾਣਕ ਮੋਤੀ ਨਹੀਂ ਚੁਗਦੇ। ਤੋ ਆਖਿਆ ਮਿਲ ਕੇ ਕरें ਕਹਾਣੀਆਂ ਸਮਰਥ ਕੰਤ ਕੀਆਂ। ਆਓ ਸਮਰਥ ਕੰਤ ਦੀਆਂ ਕਹਾਣੀਆਂ ਕਰੀਏ। ਸ਼ੇਖ ਬ੍ਰਹਮ, ਤੋ ਸ਼ੇਖ ਬ੍ਰਹਮ ਰੋਜ਼ ਆਉਂਦਾ ਸੀ। ਇੱਕ ਦਿਨ ਬੜੀ ਸਵੇਰੇ ਸਵੇਰੇ ਆ ਗਿਆ, ਅਜੇ ਕੀਰਤਨ ਦਾ ਭੋਗ ਹੀ ਨਹੀਂ ਸੀ ਪਿਆ। ਜਿਸ ਵੇਲੇ ਪਿਆ ਕੀਰਤਨ ਦਾ ਭੋਗ ਤਾਂ ਸਾਹਿਬ ਨੇ ਆਖਿਆ, ਆਓ ਸ਼ੇਖ ਬ੍ਰਹਮ, ਅੱਜ ਤਾਂ ਬੜੀ ਸਵੇਰੇ ਆ ਗਏ। ਚਿੱਟੀ ਦਾੜ੍ਹੀ ਤੇ ਹੱਥ ਫੇਰ ਕੇ ਆਖਦਾ, ਸਵੇਰੇ ਕਿੱਥੇ ਆਇਆ, ਗੁਜ਼ਾਰ ਕੇ ਆਇਆ। ਸਵੇਰੇ ਆਉਂਦਾ ਤਾਂ ਤੇਰੇ ਚਰਨਾਂ ਵਿੱਚ ਬਚਪਨ ਵਿੱਚ ਆ ਜਾਂਦਾ। ਸਰੀਰ ਦੀ ਅਵਸਥਾ ਦਾ ਸਵੇਰਾ ਬਚਪਨ ਹੈ। ਉਸ ਵੇਲੇ ਨਹੀਂ ਆਇਆ, ਦੁਪਹਿਰੇ ਨਹੀਂ ਆਇਆ, ਹੁਣ ਸ਼ਾਮਾਂ ਢਲੀਆਂ ਤੇ ਆਇਆ। ਹੁਣ ਤਾਂ ਪਰਛਾਵੇਂ ਲੰਬੇ ਹੋ ਗਏ ਹਨ, ਸੂਰਜ ਕਿਤੇ ਦਾ ਕਿਤੇ ਚਲਾ ਗਿਆ, ਬਾਕੀ ਆ ਕੱਦੀ ਦਾ ਭਰੂਟਾ। ਜਿਤਨੇ ਸਵਾਸ ਤੇਰੇ ਚਰਨਾਂ ਵਿੱਚ ਲੱਗ ਜਾਣ ਸਫਲ ਹਨ।
ਸਾਹਿਬ ਆ ਗਏ ਨਾ ਜਿਸ ਵੇਲੇ ਕਰਤਾਰਪੁਰ ਆਣ ਕੇ ਵਸਾਇਆ ਤੇ ਸ਼ੇਖ ਬ੍ਰਹਮ ਨੂੰ ਉਧਰੋਂ ਇਲਹਾਮ ਹੋ ਗਿਆ ਵੀ ਤੂੰ ਹੁਣ ਸਰੀਰ ਛੱਡਣਾ। ਉਹਨੇ ਮੰਗੀ ਮੋਹਲਤ ਵੀ ਥੋੜੇ ਚਿਰ ਦੀ ਮੋਹਲਤ ਦਿੱਤੀ ਜਾਏ, ਮੈਂ ਨਾਨਕ ਤੋਂ ਆਗਿਆ ਨਹੀਂ ਲਈ, ਨਾਨਕ ਤੋਂ ਮੈਂ ਆਗਿਆ ਨਹੀਂ ਲਈ ਸੰਸਾਰ ਤੋਂ ਜਾਣ ਦੀ, ਇਸ ਵਾਸਤੇ ਮੈਂ ਪਹਿਲੇ ਆਗਿਆ ਲੈ ਲਵਾਂ, ਇਸ ਵਾਸਤੇ ਮੋਹਲਤ ਦਿੱਤੀ ਜਾਏ ਕੁਛ ਦਿਨਾਂ ਦੀ। ਮੋਹਲਤ ਲਈ ਤੇ ਫਿਰ ਸੇਵਾਦਾਰ ਭਜਾਇਆ ਚਿੱਠੀ ਦੇ ਕੇ। ਧੰਨ ਗੁਰੂ ਨਾਨਕ ਪਾਤਸ਼ਾਹ ਵੱਲ ਚਿੱਠੀ ਲਿਖੀ ਤੇ ਵਿੱਚ ਲਿਖਿਆ, ਅਸੀਂ ਜੋ ਚੱਲਣ ਜਾਣਿਆ ਕੋਈ ਅਸਾਂ ਦੀ ਵੀ ਕਰ ਕਾਏ। ਅਸੀਂ ਜੋ ਹੁਣ ਤਿਆਰੀ ਕੀਤੀ ਬੈਠੇ ਹਾਂ, ਕੁਝ ਸਾਡਾ ਵੀ ਫਿਕਰ ਕੀਤਾ ਹੀ।
ਵਾਹਿਗੁਰੂ।
ਮੈਂ ਇਕੱਲਾ ਅੱਗਾ ਜਾਵਾਂਗਾ, ਮੈਨੂੰ ਕੋਈ ਪੁੱਛੇਗਾ, ਕੋਈ ਬੂਹਾ ਖੋਲੇਗਾ ਮੈਨੂੰ?
ਵਾਹ।
ਤੇਰੇ ਬਿਨਾਂ ਮੈਨੂੰ ਕੌਣ ਪੁੱਛੇਗਾ? ਇੱਕ ਸਕੰਤੇ ਬਾਹਰੀ ਮੇਰੀ ਬਾਤ ਨਾ ਪੁੱਛੇ ਕੋਈ।
ਵਾਹਿਗੁਰੂ।
ਸਾਹਿਬ ਨੇ ਆਖਿਆ, ਸ਼ੇਖ ਬ੍ਰਹਮ ਤੇਰੇ ਕੋਲ ਬੰਦਗੀ ਦਾ ਟਿਕਟ ਹੈ, ਤੈਨੂੰ ਕੋਈ ਨਹੀਂ ਪੁੱਛ ਸਕਦਾ, ਜਾ ਤੇਰੇ ਵਾਸਤੇ ਦਰਵਾਜ਼ੇ ਖੁੱਲੇ ਹਨ। ਬੰਦਗੀ ਵਾਲੇ ਨੂੰ ਕੌਣ ਜੰਮਿਆ ਪੁੱਛਣ ਵਾਲਾ? ਇਸ ਵਾਸਤੇ ਫਰੀਦ ਜੀ ਤਰਲਾ ਪੈ ਲੈਂਦੇ ਹਨ, ਗਲ ਪੱਲਾ ਪਾ ਕੇ, ਤੇਰੀ ਪਨਾਹ ਖੁਦਾਏ, ਮੈਂ ਤੇਰੀ ਪਨਾਹ ਹਾਂ। ਪਨਾਹ ਦਾ ਮਤਲਬ ਹੈ ਸ਼ਰਨ। ਮੈਂ ਤੇਰੇ ਪੈਰਾਂ ਤੇ ਆਣ ਡੱਠਾ, ਕਿਸ ਗੱਲ ਵਾਸਤੇ? ਤੂੰ ਬਖਸ਼ਿੰਦਗੀ, ਜੇ ਤੂੰ ਬਖਸ਼ਿੰਦਗੀ ਕਰੇ, ਬਖਸ਼ ਦੇਵੇਂ ਇੱਕ ਦਾਤ ਕਿਹੜੀ? ਸ਼ੇਖ ਫਰੀਦਾ ਖੈਰ ਦੀਜੇ ਬੰਦਗੀ। ਬੰਦਗੀ ਬੰਦਗੀ ਬੰਦਗੀ, ਖੈਰ ਦੀਜੇ ਬੰਦਗੀ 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 ਬੰਦਗੀ।
ਬੰਦਗੀ ਬੰਦਗੀ ਬੰਦਗੀ, ਖੈਰ ਦੀਜੇ ਬੰਦਗੀ ਬੰਦਗੀ। ਬੰਦਗੀ ਬੰਦਗੀ ਬੰਦਗੀ, ਖੈਰ ਮਿਹਰਬਾਨ ਮੌਲਾ ਤੂੰ ਏ, ਮਿਹਰਬਾਨ ਮੌਲਾ ਤੂੰ ਏ, ਖੁਦ ਖਸਮ ਖਾਲਿਕ ਬਿਆਨ ਕੇ, ਮਿਹਰ ਦਇਆ ਕਰ, ਮਿਹਰ ਦਇਆ ਕਰ, ਕਰਨੇ ਹਾਰ, ਭਗਤ ਬੰਦਗੀ ਦੇ ਸਿਰਜਣਹਾਰ।
ਉਹ ਬੰਦਗੀ ਬੰਦਗੀ ਬੰਦਗੀ, ਖੈਰ ਦੀਜੈ ਬੰਦਗੀ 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 ਬੰਦਗੀ, ਖੈਰ ਦੀਜੈ ਬੰਦਗੀ ਬੰਦਗੀ।
ਬੰਦਗੀ ਬੰਦਗੀ ਬੰਦਗੀ, ਖੈਰ ਦੀਜੈ ਬੰਦਗੀ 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 ਬੰਦਗੀ, ਖੈਰ ਦੀਜੈ ਬੰਦਗੀ।
ਤੇਰੀ ਪਨਾਹ ਖੁਦਾ ਤੂੰ ਬਖਸ਼ ਜ਼ਿੰਦਗੀ।
ਤੇਰੀ ਪਨਾਹ ਖੁਦਾ ਤੂੰ ਬਖਸ਼ ਜ਼ਿੰਦਗੀ।
ਤੇਰੀ ਪਨਾਹ ਖੁਦਾ ਤੂੰ ਬਖਸ਼ ਜ਼ਿੰਦਗੀ। ਤੇਰੀ
ਪਨਾਹ ਖੁਦਾ ਤੂੰ ਬਖਸ਼ ਜ਼ਿੰਦਗੀ।
ਉਹ ਬੰਦਗੀ ਬੰਦਗੀ ਬੰਦਗੀ, ਖੈਰ ਦੀਜੈ ਬੰਦਗੀ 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 ਬੰਦਗੀ, ਖੈਰ ਦੀਜੈ ਬੰਦਗੀ ਬੰਦਗੀ।
ਬੰਦਗੀ ਬੰਦਗੀ ਬੰਦਗੀ, ਖੈਰ ਦੀਜੈ ਬੰਦਗੀ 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 ਬੰਦਗੀ, ਖੈਰ ਦੀਜੈ ਬੰਦਗੀ ਬੰਦਗੀ।
ਜੀਤਿਆਂ ਨੂੰ ਦੇ, ਜੀਤਿਆਂ ਨੂੰ ਦੇ ਰਸ ਦੀਦਾਰ ਦਾ, ਜੀਤਿਆਂ ਨੂੰ ਦੇ ਰਸ ਦੀਦਾਰ ਦਾ, ਸੀਨਾ ਕਰ ਕਰ ਭੇਤ ਦੇ ਭੰਡਾਰ ਦਾ। ਬੁਝ ਚੁੱਕੜੇ ਦਿਲ ਮੈਂਡੜੇ ਨੂੰ ਪ੍ਰੇਮ ਲਾ, ਬੁਝ ਚੁੱਕੜੇ ਦਿਲ ਮੈਂਡੜੇ ਨੂੰ ਪ੍ਰੇਮ ਲਾ, ਬੰਦਗੀ ਦਾ ਤੌਕ ਮੇਰੇ ਗਲੇ ਪਾ। ਬੰਦਗੀ ਬੰਦਗੀ ਬੰਦਗੀ, ਖੈਰ ਦੀਜੈ ਬੰਦਗੀ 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 ਬੰਦਗੀ, ਖੈਰ ਦੀਜੈ ਬੰਦਗੀ ਬੰਦਗੀ।
ਬੰਦਗੀ ਬੰਦਗੀ ਬੰਦਗੀ,
ਓ ਬੰਦਗੀ, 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 ਖੈਰ ਦੀਜੈ ਬੰਦਗੀ, ਬੰਦਗੀ। ਹੁਣ ਕੀਰਤਨ ਸਮਾਪਤੀ ਤੋਂ ਬਾਅਦ।